ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਮੇਰੀਆਂ ਭੈਣਾਂ ਲਈ ਬਹੁਤ ਹੀ ਖਾਸ ਹੋਣ ਵਾਲੀ ਹੈ। ਦੇਖੋ, ਅਕਸਰ ਤੁਸੀਂ ਅੱਜ ਕੱਲ੍ਹ ਨਾ ਇਹ ਇੱਕ ਕਾਮਨ ਜਿਹੀ ਬਿਮਾਰੀ ਹੋ ਗਈ ਹੈਗੀ ਕਿ ਚਿਹਰੇ ਤੇ ਨਾ ਬਹੁਤ ਜ਼ਿਆਦਾ Pigmentation ਹੋਣ ਲੱਗ ਗਈ ਹੈ। ਮਤਲਬ ਕਿ ਚਿਹਰੇ ਤੇ ਇੱਥੋਂ ਨਾ ਬਲੈਕ ਬਲੈਕ ਛਾਈਆਂ। ਪਹਿਲਾਂ ਹੁੰਦਾ ਸੀਗਾ, ਜਦੋਂ ਪ੍ਰੈਗਨੈਂਸੀ ਹੁੰਦੀ ਸੀ ਨਾ, ਉਸ ਟਾਈਮ ਮੇਰੇ ਭੈਣਾਂ ਦੇ ਜਦੋਂ ਹੁੰਦਾ ਸੀਗਾ ਨਾ, ਜਾਪੇ ਦੇ ਵਿੱਚ ਕਹਿੰਦੇ ਹੁੰਦੇ ਸੀ ਵੀ ਇਹ ਪੈ ਜਾਂਦੀਆਂ ਨੇ, ਜਾਂ ਬੱਚਾ ਹੋਣ ਤੋਂ ਪਹਿਲਾਂ ਹਨਾ ਕਾਲੀਆਂ ਕਾਲੀਆਂ ਛਾਈਆਂ ਪੈ ਜਾਂਦੀਆਂ ਨੇਗੀਆਂ। ਇਹ ਇੱਕ ਨਿਸ਼ਾਨੀ ਵੀ ਕਹਿ ਦਿੰਦੇ ਹੁੰਦੇ ਸੀਗੇ ਵੀ ਹਨਾ ਵੀ ਇਹ ਪ੍ਰੈਗਨੈਂਸੀ ਦੀ ਇੱਕ ਨਿਸ਼ਾਨੀ ਹੁੰਦੀ ਸੀ, ਨੱਕ ਦੇ ਉੱਪਰ ਪੈ ਜਾਣੀਆਂ ਤੇ ਇੱਥੇ ਆ ਨਾ ਇਸ ਜਗ੍ਹਾ ਤੇ ਹੋ ਜਾਣੀਆਂ। ਪਰ ਅੱਜ ਕੱਲ੍ਹ ਇਹ ਬਹੁਤ ਜ਼ਿਆਦਾ ਇੱਕ ਕਾਮਨ ਬਿਮਾਰੀ ਹੋ ਚੁੱਕੀ ਹੈਗੀ, ਜਿਹੜੀ ਕਿ ਹਰ ਇੱਕ ਨੂੰ ਹੋ ਰਹੀ ਹੈਗੀ। ਤੇ ਇਹਦੀਆਂ ਨਾ ਬਹੁਤ ਮਹਿੰਗੀਆਂ ਮਹਿੰਗੀਆਂ ਤੁਸੀਂ ਦਵਾਈਆਂ ਲੈ ਕੇ, ਬਹੁਤ ਪਤਾ ਨਹੀਂ ਹੋਮ ਰੈਮਡੀਆਂ ਵੀ ਹਨਾ ਬਹੁਤ ਯੂਜ਼ ਕਰ ਲਈਆਂ, ਪਰ ਉਹ ਨਹੀਂ ਠੀਕ ਹੁੰਦੀਆਂ। ਕਈ ਹੁੰਦਾ ਵੀ ਆਪਾਂ ਨੂੰ ਕਹਿੰਦੇ ਨੇ ਵੀ 1 ਮਿੰਟ ਦੇ ਵਿੱਚ ਠੀਕ ਹੋ ਜੂਗੀ, ਇੱਕ ਰਾਤ ਦੇ ਵਿੱਚ ਠੀਕ ਹੋ ਜੂ। ਦੇਖੋ, ਕੋਈ ਵੀ ਬਿਮਾਰੀ ਹੈਗੀ ਹੈ ਨਾ, ਚਲੋ ਠੀਕ ਹੈ ਵੀ ਸਾਰੇ ਅਸੀਂ ਯੂਟਿਊਬਰ ਜਿੰਨੇ ਵੀ ਹੁੰਦੇ ਆ ਨਾ, ਵੀ ਆਪਣੀ ਚਲੋ ਵੀਡੀਓ ਨੂੰ ਦਿਖਾਉਣ ਦੇ ਮਾਰੇ ਕਹਿ ਦਿੰਦੇ ਆ ਵੀ ਹਾਂ, 2 ਘੰਟਿਆਂ ਦੇ ਵਿੱਚ, ਅੱਧੇ ਘੰਟੇ ਦੇ ਵਿੱਚ ਠੀਕ ਹੋ ਜੂ, ਪਰ ਕੋਈ ਵੀ ਚੀਜ਼ ਨੂੰ ਠੀਕ ਹੋਣ ਵਾਸਤੇ ਨਾ ਥੋੜ੍ਹਾ ਜਿਹਾ ਸਮਾਂ ਲੱਗਦਾ ਹੁੰਦਾ। ਆਪਾਂ ਨਾ ਇੱਕ ਦੋ ਦਿਨ ਚੀਜ਼ ਨੂੰ ਵਰਤਦੇ, ਆਪਾਂ ਕਹਿੰਦੇ ਵੀ ਨਹੀਂ ਫਰਕ ਪੈਂਦਾ। ਪਰ ਜਿਹੜੀ ਮੈਂ ਚੀਜ਼ ਤੁਹਾਨੂੰ ਅੱਜ ਦੱਸੂੰਗੀ ਨਾ, ਅਗਰ ਤੁਸੀਂ ਇਸ ਚੀਜ਼ ਨੂੰ ਲਗਾਤਾਰ 1 ਮਹੀਨਾ ਵਰਤ ਲਓਗੇ ਨਾ, ਤਾਂ ਦੇਖਿਓ ਤੁਹਾਡਾ ਚਿਹਰਾ ਹਨਾ ਕਿੰਨਾ ਸਾਫ਼ ਹੋਵੇਗਾ। ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ ਹੈ? ਸਭ ਤੋਂ ਪਹਿਲਾਂ ਤੁਸੀਂ ਲੈ ਲੈਣਾ ਕੱਚਾ ਦੁੱਧ, ਆਪਣਾ ਜਿਹੜਾ ਰਾਅ ਮਿਲਕ ਆਪਾਂ ਕਹਿ ਦਿੰਦੇ ਹਾਂ, ਕੱਚਾ ਦੁੱਧ ਹਨਾ, ਉਹਨੂੰ ਲੈ ਲੈਣਾ। ਕਿਸੇ ਵੀ ਕਾਟਨ ਦੇ ਨਾਲ ਜਾਂ ਆਪਣੀ ਇਦਾਂ ਉਂਗਲਾਂ ਦੇ ਨਾਲ ਹਨਾ ਆਪਣੇ ਚਿਹਰੇ ਤੇ ਨਾ ਇਸ ਤਰੀਕੇ ਨਾਲ ਲਗਾਉਣਾ ਤੁਸੀਂ ਨੇ। ਇਹ ਤੁਸੀਂ ਨਾ ਦਿਨ ਦੇ ਵਿੱਚ ਇੱਕ ਵਾਰ ਜ਼ਰੂਰ ਕਰਨਾ ਹੈਗਾ। ਅਗਰ ਤੁਸੀਂ ਸ਼ਾਮ ਨੂੰ ਸੌਣ ਵੇਲੇ ਕਰ ਲਓ ਤਾਂ ਜ਼ਿਆਦਾ ਬੈਟਰ ਹੈ ਹਨਾ। ਤਾਂ ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਚਿਹਰੇ ਤੇ ਸਾਰੇ ਤੇ ਨਾ ਕੱਚੇ ਦੁੱਧ ਨੂੰ ਫਿੰਗਰ ਦੇ ਨਾਲ ਆਪਣੀ ਜਾਂ ਕਿਸੇ ਕਾਟਨ ਦੇ ਨਾਲ, ਤੁਸੀਂ ਕਿਸੇ ਵੀ ਚੀਜ਼ ਦੇ ਨਾਲ ਇਹਨੂੰ ਲਗਾ ਸਕਦੇ ਹੋ ਨਾ। ਇਹ ਨਹੀਂ ਹੈਗਾ ਵੀ ਆਪਾਂ ਕਿਸ ਚੀਜ਼ ਨਾਲ ਲਗਾਈਏ। ਕਈ ਮੇਰੀਆਂ ਭੈਣਾਂ ਮੈਨੂੰ ਕਮੈਂਟ ਕਰਦੀਆਂ ਨੇ ਵੀ ਦੀਦੀ ਕਿਵੇਂ ਲਗਾਈਏ ਨਾ, ਕੋਈ ਇਹ ਨਹੀਂ ਹੈਗਾ ਵੀ ਕਿਵੇਂ ਲਗਾਈਏ। ਤੇ ਇੱਥੇ ਨਾ ਆਪਣੇ ਅੱਖਾਂ ਦੇ ਨੀਚੇ ਦੇਖੋ, ਤੁਹਾਨੂੰ ਥੋੜ੍ਹਾ ਜਿਹਾ ਮੈਨੂੰ ਵੀਡੀਓ ਦੇ ਵਿੱਚ ਲੱਗ ਰਿਹਾ ਹੋਣਾ ਵੀ ਮੇਰੇ ਵੀ ਹੈਗਾ, ਮੇਰੇ ਪਰ ਨਹੀਂ ਹੈਗਾ ਇਹ। ਮੈਂ ਤੁਹਾਨੂੰ ਨੇੜੇ ਤੋਂ ਦਿਖਾਉਣੀ ਆ। ਦੇਖੋ, ਉਹ ਥੋੜ੍ਹੀ ਜਿਹੀ ਰੌਸ਼ਨੀ ਦਾ ਹੋ ਰਿਹਾ ਵੀ ਇਸ ਜਗ੍ਹਾ ਤੇ ਨਾ ਆਪਣੇ ਕਾਲੇ ਨਿਸ਼ਾਨ ਪੈ ਜਾਂਦੇ ਨੇ ਅੱਖਾਂ ਤੇ, ਤੇ ਆਪਣੇ ਨਾ ਇਹ ਜਗ੍ਹਾ ਜ਼ਿਆਦਾ ਬਲੈਕ ਬਲੈਕ ਹੋ ਜਾਂਦੇ ਨੇ। ਕਈ ਮੇਰੀਆਂ ਭੈਣਾਂ ਦੇ ਨਾ ਬੁੱਲ੍ਹ ਕਾਫੀ ਬਲੈਕ ਹੋ ਜਾਂਦੇ ਨੇ। ਅੱਜ ਮੈਂ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਦਾ ਹੱਲ ਦੱਸੂੰਗੀ ਇੱਕੋ ਵੀਡੀਓ ਦੇ ਵਿੱਚ। ਤੇ ਇਸ ਤਰੀਕੇ ਨਾਲ ਆਪਾਂ ਨੇ ਦੁੱਧ ਹੈ ਜਿਹੜਾ ਕੱਚਾ, ਉਹਨੂੰ ਲਗਾ ਲੈਣਾ। ਫਿਰ ਤੁਸੀਂ ਕਿਸੇ ਵੀ ਹਨਾ ਸਾਫ਼ ਕੱਪੜੇ ਦੇ ਨਾਲ, ਕੋਈ ਗਿੱਲਾ ਕੱਪੜਾ ਲੈ ਲਓ, ਉਸ ਨੂੰ ਗਿੱਲਾ ਕਰਕੇ ਤੁਸੀਂ ਆਪਣੇ ਚਿਹਰੇ ਨੂੰ ਨਾ ਸਾਫ਼ ਕਰ ਲੈਣਾ। ਇਸ ਦੁੱਧ ਨੂੰ 5-10 ਮਿੰਟ ਰੱਖਣਾ, ਫਿਰ ਆਪਾਂ ਇਹਨੂੰ ਸਾਫ਼ ਕਰ ਲੈਣਾ। ਇਹਦੇ ਨਾਲ ਕੀ ਹੋਊਗਾ? ਜਿੰਨੀ ਵੀ ਤੁਹਾਡੇ ਚਿਹਰੇ ਤੇ ਹਨਾ ਧੂੜ, ਮਿੱਟੀ, ਗੰਦਗੀ ਜਾਂ ਤੁਹਾਡੇ ਚਿਹਰੇ ਦੇ ਰੋਮ ਬੰਦ ਹੋਏ ਹੋਏ ਨੇ, ਉਹ ਖੁੱਲ੍ਹ ਜਾਣਗੇ ਹਨਾ। ਉਸ ਤੋਂ ਬਾਅਦ ਫਿਰ ਤੁਸੀਂ ਕੀ ਕਰਨਾ ਹੈ? ਤੁਸੀਂ ਨੇ ਨਾ ਇਸ ਤਰੀਕੇ ਦਾ ਇੱਕ ਚੱਪਣ ਲੈ ਲੈਣਾ, ਚਾਹੇ ਕੋਈ ਛੋਟੀ ਠੂਠੀ ਲੈ ਲਿਓ ਹਨਾ। ਕਈ ਭੈਣਾਂ ਕਹਿਣਗੀਆਂ ਵੀ ਸਾਡੇ ਕੋਲ ਇਹ ਨਹੀਂ ਹੈਗਾ, ਤਾਂ ਇਦਾਂ ਦੀ ਕੋਈ ਠੂਠੀ ਵੀ ਲੈ ਸਕਦੇ ਹੋ ਤੁਸੀਂ, ਪਰ ਲੈਣੀ ਹੈ ਆਪਾਂ ਨੇ ਮਿੱਟੀ ਦੇ ਭਾਂਡੇ ਦੀ ਬਣੀ ਹੋਈ ਹਨਾ। ਤੇ ਕਰਨਾ ਕੀ ਹੈ? ਇੱਕ ਆਪਾਂ ਨੂੰ ਮਿਲਦਾ ਹੈ ਜਾਇਫਲ।
ਜੈਫਲ ਬਹੁਤ ਹੀ, ਜਿਹੜਾ ਇਹ ਜੈਫਲ ਹੈ ਨਾ, ਇਹਦੇ ਨਾਲ ਆਪਣੀ ਜਿਹੜੀ ਚਿਹਰੇ ਦੀ ਕਿਤੇ ਵੀ ਕੋਈ ਇਦਾਂ ਦਾ ਨਿਸ਼ਾਨ ਹੈਗਾ ਜਾਂ ਤੁਹਾਡੇ ਚਿਹਰੇ ਤੇ ਬਲੈਕ ਬਲੈਕ ਦਾਗ ਨੇਗੇ ਜਾਂ ਛਾਈਆਂ ਪਈਆਂ ਹੋਈਆਂ ਨੇ, ਇਹ ਬਹੁਤ ਜਲਦੀ ਉਹਨਾਂ ਨੂੰ ਠੀਕ ਕਰਦਾ। ਇੱਕ ਮੈਂ ਕੱਲ ਵੀਡੀਓ ਪਾਈ ਸੀ, ਪਤਾ ਨਹੀਂ ਪਰਸੋਂ ਪਾਈ ਸੀਗੀ, ਹਨਾ, ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਜਿਹੜਾ ਮੁਲੱਠੀ ਹੈ ਨਾ, ਮੁਲੱਠੀ ਦਾ ਪੈਕ ਲਗਾ ਕੇ ਅਗਰ ਤੁਸੀਂ ਆਪਣੇ ਚਿਹਰੇ ਤੇ ਜਿਵੇਂ ਹਫ਼ਤੇ ਦੇ ਵਿੱਚ ਦੋ ਵਾਰ ਲਗਾ ਲਓ ਤੁਸੀਂ ਉਹਨੂੰ, ਮਹੀਨੇ ਦੇ ਵਿੱਚ ਲਾ ਲਓ ਤੁਸੀਂ ਵੀ ਛੇ ਵਾਰੀ ਲਗਾ ਲਓ, ਚਾਰ ਵਾਰੀ ਲਗਾ ਲਓ, ਹਨਾ, ਇਸ ਤਰੀਕੇ ਨਾਲ, ਤਾਂ ਉਹ ਮੁਲੱਠੀ ਦਾ ਜਿਹੜਾ ਪੈਕ ਹੈ ਨਾ, ਉਹ ਤੁਹਾਡੇ ਚਿਹਰੇ ਦੀ ਹਰ ਇੱਕ ਪ੍ਰੋਬਲਮ ਠੀਕ ਕਰ ਦੂਗਾ। ਜਿੰਨੀਆਂ ਵੀ ਤੁਹਾਡੇ ਝੁਰੜੀਆਂ ਪਈਆਂ ਹੋਈਆਂ ਨੇ, ਤੁਸੀਂ ਇਸ ਚੀਜ਼ ਨੂੰ ਨਾ ਵਰਤ ਕੇ ਦੇਖਿਓ, ਫਿਰ ਮੈਨੂੰ ਦੱਸਿਓ ਵੀ ਤੁਹਾਨੂੰ ਕਿੰਨਾ ਕੁ ਫਰਕ ਪਿਆ। ਕਰਨਾ ਕੀ ਹੈ, ਬਸ ਮੁਲੱਠੀ ਨੂੰ ਪੀਸ ਲੈਣਾ ਹੈ, ਮੁਲੱਠੀ ਨੂੰ ਪੀਸ ਕੇ ਉਹਦਾ ਪਾਊਡਰ ਬਣਾ ਲੈਣਾ, ਛਾਣ ਕੇ ਦੁੱਧ ਦੇ ਵਿੱਚ ਉਹਨੂੰ ਪੇਸਟ ਬਣਾ ਲੈਣਾ, ਚਾਹੇ ਤੁਸੀਂ ਗੁਲਾਬ ਜਲ ਵੀ ਪਾ ਲਓ ਥੋੜਾ ਜਿਹਾ, ਫਿਰ ਉਹਦਾ ਪੈਕ ਲਗਾ ਲੈਣਾ। ਤਾਂ ਦੇਖਿਓ ਤੁਹਾਡਾ ਚਿਹਰਾ ਹਨਾ ਕਿੰਨਾ ਸਾਫ਼ ਹੋਵੇਗਾ। ਤੁਸੀਂ ਖੁਦ ਹੈਰਾਨ ਹੋ ਜਾਓਗੇ ਵੀ ਹੈਂ, ਇਦਾਂ ਵੀ ਪਾਰਲਰਾਂ 'ਚ, ਵੱਡੇ ਵੱਡੇ ਪਾਰਲਰਾਂ 'ਚ ਜਾ ਕੇ ਤੁਸੀਂ ਹਨਾ ਆਪਦਾ ਚਿਹਰੇ ਦਾ ਟ੍ਰੀਟਮੈਂਟ ਕਰਾਓਗੇ ਤਾਂ ਉਹ ਨਾ ਉਮਰ ਦੇ ਹਿਸਾਬ ਨਾਲ ਲਾ ਲਓ ਜਾਂ ਤੁਸੀਂ ਦਿਨਾਂ ਦੇ ਹਿਸਾਬ ਨਾਲ, ਜਿਵੇਂ 2-4 ਮਹੀਨੇ ਬਾਅਦ ਫਿਰ ਉਹੀ ਕੁਝ ਹੋ ਜਾਊਗਾ। ਪਰ ਅਗਰ ਤੁਸੀਂ ਘਰ ਦੇ ਵਿੱਚ ਆਪਣੇ ਚਿਹਰੇ ਦੀ ਕਲੀਨਿੰਗ ਕਰੋਗੇ, ਚਿਹਰੇ ਨੂੰ ਠੀਕ ਸਾਫ਼ ਕਰੋਗੇ, ਤਾਂ ਉਹ ਤੁਸੀਂ ਜਦੋਂ ਤੁਹਾਨੂੰ ਲੱਗੇਗਾ ਵੀ ਹਾਂ ਥੋੜਾ ਸਾਡਾ ਚਿਹਰਾ ਨਾ ਇਦਾਂ, ਤਾਂ ਤੁਸੀਂ ਦੁਬਾਰਾ ਤੋਂ ਕਰ ਲਓ। ਕਰਨਾ ਕੀ ਹੈ ਤੁਸੀਂ ਨੇ, ਇੱਕ ਟਾਈਮ ਹਰ ਰੋਜ਼ ਤੁਸੀਂ ਨਾ ਇਸ ਨੂੰ ਲਗਾਉਣਾ ਹੈਗਾ। ਜੈਫਲ ਲੈ ਲੈਣਾ ਥੋੜਾ ਜਿਹਾ, ਆਪਾਂ ਜਿਵੇਂ ਕੱਚੇ ਦੁੱਧ ਨਾਲ ਪਹਿਲਾਂ ਆਪਣਾ ਚਿਹਰਾ ਸਾਫ਼ ਕਰਿਆ ਹੈਗਾ, ਫਿਰ ਉਸ ਤੋਂ ਬਾਅਦ ਆਪਾਂ ਥੋੜਾ ਜਿਹਾ ਨਾ ਕੱਚਾ ਦੁੱਧ ਹੋਰ ਇਹਦੇ ਵਿੱਚ ਇਦਾਂ ਪਾਵਾਂਗੇ। ਇਸ ਤਰੀਕੇ ਨਾਲ ਪਾ ਕੇ ਫਿਰ ਜਿਹੜਾ ਆਪਣਾ ਜੈਫਲ ਹੈ, ਇਹਨੂੰ ਨਾ ਆਪਾਂ ਰਗੜਾਂਗੇ। ਇਹਦਾ ਇੱਕ ਨਾ ਆਪਾਂ ਨੇ ਪੇਸਟ ਬਣਾਉਣਾ ਹੈ। ਇਸ ਤਰੀਕੇ ਨਾਲ ਇਹਨੂੰ ਰਗੜਦੇ ਜਾਓ, ਦੇਖੋ ਇਹਦਾ ਕਲਰ ਨਾ ਛੁੱਟਦਾ ਜਾਊਗਾ ਇਸ ਤਰੀਕੇ ਨਾਲ। ਜਿਹੜਾ ਤੁਸੀਂ ਕਹੋਗੇ ਵੀ ਇਹਦਾ ਕੀ ਸੰਬੰਧ ਹੈ ਨਾ, ਜਿਹੜਾ ਮਿੱਟੀ ਦਾ ਬਰਤਨ ਹੈ, ਦੇਖੋ ਅੱਗੇ ਨਾ ਬੱਚਿਆਂ ਨੂੰ ਆਦਤ ਹੁੰਦੀ ਸੀ, ਮਿੱਟੀ ਖਾਂਦੇ ਹੁੰਦੇ ਸੀ। ਅੱਜ ਕੱਲ ਬੱਚਿਆਂ ਦੇ ਵਿੱਚ ਕੈਲਸ਼ੀਅਮ, ਆਇਰਨ ਦੀ ਘਾਟ ਕਿਉਂ ਪੈ ਰਹੀ ਹੈ? ਕਿਉਂਕਿ ਬੱਚਿਆਂ ਨੂੰ ਆਪਾਂ ਸਾਰਾ ਕੁਝ ਪੱਕਾ ਹੋ ਗਿਆ ਤੇ ਮਿੱਟੀ ਆਪਾਂ ਨਹੀਂ ਖਾਣ ਦਿੰਦੇ, ਹਨਾ। ਪਰ ਜਦੋਂ ਬੱਚੇ ਨੂੰ ਅੱਗੇ ਇੱਕ ਮਿੱਟੀ ਖਾਣ ਲੱਗਦਾ ਹੁੰਦਾ ਸੀ, ਉਦੋਂ ਆਮ ਮੰਮੀ ਹੋਰੀ ਕਹਿੰਦੇ ਹੁੰਦੇ ਸੀ ਵੀ ਇਹਨੂੰ ਨਾ ਕਿਸੇ ਚੀਜ਼ ਦੀ ਘਾਟ ਪੈ ਗਈ ਵੀ ਤਾਂ ਇਹ ਮਿੱਟੀ ਖਾਂਦਾ। ਤੇ ਘਾਟ ਕਾਹਦੀ ਪੈਂਦੀ ਸੀ? ਆਇਰਨ ਤੇ ਕੈਲਸ਼ੀਅਮ ਦੀ, ਹਨਾ। ਤੇ ਅੱਜ ਕੱਲ ਬੱਚਿਆਂ ਨੂੰ ਇਹ ਜ਼ਿਆਦਾਤਰ ਤਾਂਹੀਓ ਘਾਟ ਪੈ ਰਹੀ ਹੈ ਕਿਉਂਕਿ ਬੱਚੇ ਮਿੱਟੀ ਨਹੀਂ ਖਾਂਦੇ ਤੇ ਆਪਾਂ ਨੂੰ ਨਹੀਂ ਪਤਾ ਲੱਗਦਾ, ਤਾਂਹੀਓ ਬੱਚਿਆਂ 'ਚ ਵੀਕਨੈਸ ਹੈਗੀ। ਤੇ ਹੁਣ ਜਿਹੜੀ ਇਹ ਮਿੱਟੀ ਹੈ ਨਾ, ਇਹ ਇਹਦੇ ਵਿੱਚ ਮਿਲ ਕੇ ਤੁਹਾਡਾ ਜਿਹੜਾ ਚਿਹਰਾ ਉਹਨੂੰ ਹੋਰ ਵੀ ਨਿਖਾਰੂਗੀ। ਜਿਵੇਂ ਤੁਸੀਂ ਪਹਿਲਾਂ ਦੇਖਦੇ ਹੁੰਦੇ ਸੀ ਆਪਾਂ ਹਨਾ, ਜ਼ਖਮ ਹੋ ਜਾਂਦਾ ਸੀ ਛੋਟੇ ਹੁੰਦੇ ਬੱਚੇ, ਜਦੋਂ ਆਪਾਂ ਜ਼ਿਆਦਾ ਛੋਟੇ, ਜਿਹੜੇ ਮੇਰੀ 40 ਦੀ ਏਜ ਦੇ ਮੇਰੇ ਹਾਣ ਦੇ ਨੇ, ਜਦੋਂ ਨਾ ਕੋਈ ਜ਼ਖਮ ਹੋ ਜਾਂਦਾ ਸੀ ਨਾ, ਉਦੋਂ ਚੱਕ ਕੇ ਮਿੱਟੀ ਪਾ ਲੈਣੀ ਉੱਤੇ ਜ਼ਖਮ ਦੇ, ਉਹਦੇ ਨਾਲ ਖੂਨ ਬੰਦ ਹੋ ਜਾਂਦਾ ਸੀ, ਹਨਾ। ਵੀ ਇਦਾਂ ਦੀਆਂ ਚੀਜ਼ਾਂ ਸੀ ਨਾ ਕਈ। ਮੈਂ ਕੱਲ ਵੀਡੀਓ ਪਾਈ ਆ, ਨਹੀਂ ਪਰਸੋਂ ਚੌਥੇ ਪਾਈ ਸੀ ਆਪਣੇ ਉਹ ਵਾਲੀ ਜਿਹੜੀ ਕਿ ਤਵੇ ਤੇ ਵੀ ਪਹਿਲੀ ਰੋਟੀ ਦਾ ਆਪਾਂ ਹਨਾ ਇਦਾਂ ਕਰੀਏ ਵੀ ਤਾਂ ਘਰ ਦੇ ਵਿੱਚ ਬਰਕਤ ਆਊਗੀ। ਤਾਂ ਮੈਨੂੰ ਇੱਕ ਕਿਸੇ ਨੇ ਅੱਜ ਮੈਸੇਜ ਕੀਤਾ, ਕਹਿੰਦੇ ਤੁਸੀਂ ਤਾਂ ਕਹਿੰਦੇ ਬਜ਼ੁਰਗਾਂ ਦੀਆਂ ਕਹਿੰਦੇ ਝੂਠੀਆਂ ਗੱਲਾਂ ਨੂੰ ਕਹਿੰਦੇ ਸੱਚ ਮੰਨੀ ਜਾਂਦੇ ਹੋ, ਕਹਿੰਦੇ ਉਹ ਤਾਂ ਊਂ ਹੀ ਗੱਪ ਮਾਰੀ ਜਾਂਦੇ ਸੀ। ਵੀ ਦੇਖੋ, ਅੱਜ ਕੱਲ੍ਹ ਆਪਾਂ ਆਪਣੇ ਆਪ ਨੂੰ ਜ਼ਿਆਦਾ ਸਿਆਣੇ ਸਮਝ ਗਏ ਹਾਂ, ਤਾਂਹੀਓ ਦੁੱਖ ਭੋਗ ਰਹੇ ਹਾਂ। ਬਜ਼ੁਰਗ ਕਦੇ ਵੀ ਝੂਠ ਨਹੀਂ ਬੋਲਦੇ ਹੁੰਦੇ, ਉਹਨਾਂ ਨੇ ਆਪਦੇ ਜੀਵਨ 'ਚ ਹੰਢਾਇਆ ਹੁੰਦਾ। ਜਿਹਨੇ ਕਹਿੰਦੇ ਬਜ਼ੁਰਗਾਂ ਦੀਆਂ ਸੁਣ ਲੀਆਂ, ਉਹ ਜ਼ਿੰਦਗੀ 'ਚ ਕਦੇ ਵੀ ਫੇਲ ਨਹੀਂ ਹੁੰਦਾ। ਦੇਖੋ, ਮੈਂ ਅੱਜ ਤੱਕ ਸੁਣੀਆਂ ਨੇ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਹੀ ਗਈ ਆਂ, ਪਿੱਛੇ ਨਹੀਂ। ਮੈਨੂੰ ਤੁਹਾਡਾ ਨਹੀਂ ਪਤਾ, ਜਿਹੜੇ ਭੈਣ ਭਰਾ ਸੁਣਦੇ ਨੇ ਉਹਨਾਂ ਨੂੰ ਪਤਾ ਵੀ ਮਾਂ-ਬਾਪ ਦੀਆਂ, ਬਜ਼ੁਰਗਾਂ ਦੀਆਂ ਦਿੱਤੀਆਂ ਹੋਈਆਂ ਅਸੀਸਾਂ ਆਪਾਂ ਨੂੰ ਕਿੰਨਾ ਤਾਰਦੀਆਂ ਨੇ। ਤੇ ਦੇਖੋ, ਇਸ ਤਰੀਕੇ ਦਾ ਇਹ ਇੱਕ ਪੇਸਟ ਬਣ ਜਾਊਗਾ, ਜਿਵੇਂ ਆਪਾਂ ਪੈਕ ਲੈ ਕੇ ਆਉਣੇ ਆ ਨਾ, ਉਸ ਤਰੀਕੇ ਦਾ। ਤੇ ਹੁਣ ਆਪਾਂ ਨੇ ਕੀ ਕਰਨਾ, ਇਸ ਤਰੀਕੇ ਦੇ ਨਾਲ ਜਿੱਥੇ ਵੀ ਤੁਹਾਡੇ ਚਿਹਰੇ ਤੇ ਬਲੈਕ ਉਹ ਹੈ ਨਾ, ਉੱਥੇ ਲਗਾ ਲਓ। ਕਈ ਨਾ ਮੈਂ YouTube ਤੇ ਵੀ ਦੇਖੇ ਨੇ ਵੀ ਜਿਵੇਂ ਕਿ ਅਦਰਕ ਦਾ ਕਹਿੰਦੇ ਨੇ ਵੀ ਹੈ ਨਾ, ਵੀ ਅਦਰਕ ਦਾ ਤੁਸੀਂ ਨਾ ਪੈਕ ਬਣਾ ਕੇ ਵੀ ਇਸ ਤਰੀਕੇ ਨਾਲ ਤੁਸੀਂ ਲਗਾਓ। ਦੇਖੋ, ਅਦਰਕ ਨਾਲ ਬਹੁਤ ਸਾਰਿਆਂ ਨੂੰ ਇਨਫੈਕਸ਼ਨ ਵੀ ਹੋ ਸਕਦੀ ਹੈ ਨਾ, ਚਿਹਰੇ ਤੇ ਜਲਨ ਹੋ ਸਕਦੀ ਹੈ, ਤੁਹਾਡਾ ਚਿਹਰਾ ਲਾਲ ਹੋ ਜਾਏਗਾ, ਹਨਾ। ਤੇ ਇਸ ਚੀਜ਼ ਦੇਖੋ, ਖੁਸ਼ਬੂ ਵੀ ਇੰਨੀ ਸੋਹਣੀ ਆਉਂਦੀ ਹੈ ਹਨਾ ਇਸ ਚੀਜ਼ ਦੀ। ਤਾਂ ਤੁਸੀਂ ਨਾ ਇਸ ਚੀਜ਼ ਤਰੀਕੇ ਨਾਲ ਨਾ ਹਰ ਰੋਜ਼ ਤੁਸੀਂ ਇਹਨੂੰ ਇੱਕ ਵਾਰ ਨਾ ਜ਼ਰੂਰ ਅਪਲਾਈ ਕਰਨਾ, ਜਿੱਥੇ ਜਿੱਥੇ ਵੀ ਤੁਹਾਡੇ ਲੱਗਦਾ, ਤੁਸੀਂ ਚਾਹੇ ਚਿਹਰੇ ਤੇ ਲਾ ਲਓ, ਮੈਂ ਤਾਂ ਇਦਾਂ ਹੀ ਕਰਦੀ ਹੁੰਦੀ ਆ ਨਾ। ਤੇ ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਨੱਕ ਤੇ, ਜਿੱਥੇ ਵੀ ਤੁਹਾਨੂੰ ਲੱਗਦਾ ਹੈ, ਬੁੱਲ੍ਹ ਨੇਗੇ, ਇਸ ਤਰੀਕੇ ਨਾਲ ਬੁੱਲ੍ਹਾਂ ਦੇ ਉੱਪਰ, ਤਾਂ ਤੁਸੀਂ ਇਸ ਤਰੀਕੇ ਨਾਲ ਇਹਨੂੰ ਲਗਾ ਲਓ। ਇਹਨੂੰ ਆਪਾਂ ਹੁਣ ਸੁੱਕਣ ਲਈ ਛੱਡ ਦਾਂਗੇ ਨਾ, ਜਿੰਨਾ ਕੁ ਟਾਈਮ ਇਹ ਸੁੱਕੇਗਾ। ਦੇਖੋ, ਇਸ ਤਰੀਕੇ ਨਾਲ ਤੁਸੀਂ ਲਗਾ ਸਕਦੇ ਹੋ। ਬੜੀ ਸੋਹਣੀ ਹੈ ਨਾ ਖੁਸ਼ਬੂ ਵੀ ਆਉਂਦੀ ਹੈ ਇਹਦੇ ਵਿੱਚੋਂ, ਤੇ ਜਿਹੜੀਆਂ ਤੁਹਾਡੀਆਂ ਇਹ ਛਾਈਆਂ ਨੇ, ਇਹਨਾਂ ਨੂੰ ਵੀ ਇਹ ਠੀਕ ਕਰੂਗਾ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦੀ ਹਾਂ, ਜਿਵੇਂ ਹੁਣ ਆਪਾਂ ਨੇ ਸਵੇਰੇ ਇਹ ਲਗਾ ਲਿਆ ਤੇ ਸ਼ਾਮ ਨੂੰ ਤੁਸੀਂ ਨੇ ਕੀ ਕਰਨਾ ਹੈਗਾ, ਇੱਕ ਆਲੂ ਲੈ ਲੈਣਾ, ਆਲੂ ਇਹਨੂੰ ਨਾ ਕੱਦੂਕਸ਼ ਕਰ ਲੈਣਾ। ਕੱਦੂਕਸ਼ ਕਰਕੇ ਜਿਹੜਾ ਇਹਦਾ ਪਾਣੀ ਹੈ ਨਾ ਨਿਕਲੂਗਾ, ਰਸ ਨਿਕਲੂਗਾ, ਉਹਨੂੰ ਤੁਸੀਂ ਨੇ ਨਾ ਕਿਸੇ ਕਾਟਨ ਦੇ ਨਾਲ ਆਪਣੇ ਇਸ ਜਗ੍ਹਾ ਤੇ ਲਗਾਉਣਾ ਹੈ, ਇਦਾਂ ਹੀ ਜਿੱਥੇ ਜਿੱਥੇ ਤੁਹਾਡੇ ਕਾਲਾਪਣ ਹੈਗਾ, ਮੂੰਹ ਤੇ ਹੈ। ਹੁਣ ਕੱਕੜੀਆਂ ਆ ਜਾਣਗੀਆਂ, ਮੈਂ ਤੁਹਾਨੂੰ ਉਹਦਾ ਫੇਰ ਦੱਸੂੰਗੀ, ਉਹ ਇਸ ਤੋਂ ਵੀ ਜ਼ਿਆਦਾ ਬੈਨੀਫਿਟ ਹੈਗਾ। ਤਾਂ ਤੁਸੀਂ ਇਹ ਚੀਜ਼ ਕਰਨੀ ਹੈ। ਦੇਖੋ, ਇਹ ਦੋਹੇ ਚੀਜ਼ਾਂ ਲਗਾਉਂਦੇ ਰਹੋ ਤਾਂ ਤੁਹਾਡੇ ਚਿਹਰੇ ਤੇ ਕਦੇ ਵੀ ਛਾਈਆਂ ਨਹੀਂ ਪੈਣਗੀਆਂ। ਤੇ ਬਾਕੀ ਤੁਹਾਨੂੰ ਥੋੜਾ ਜਿਹਾ ਆਪਦੀ ਡਾਈਟ ਵੱਲ ਧਿਆਨ ਦੇਣਾ ਪਊਗਾ ਨਾ। ਤੁਸੀਂ ਨਾ ਹਰੀਆਂ ਸਬਜ਼ੀਆਂ ਜਿਵੇਂ ਸਲਾਦ ਵਗੈਰਾ, ਇਹ ਚੀਜ਼ਾਂ ਜ਼ਰੂਰ ਖਾਓ, ਕਿਉਂਕਿ ਇਹਦੇ ਨਾਲ ਤੁਹਾਡੀ ਜਿਹੜੀ ਆਇਰਨ ਤੇ ਕੈਲਸ਼ੀਅਮ ਦੀ ਕਮੀ ਹੈ ਨਾ, ਉਹਦੇ ਕਰਕੇ ਹੀ ਆਪਣੇ ਸਰੀਰ ਦੇ ਵਿੱਚ ਜਦੋਂ ਵੀ ਆਪਣਾ ਚਿਹਰੇ ਤੇ ਨਾ ਦਾਗ ਹੋਣਗੇ, ਫਿੰਸੀਆਂ ਹੋਣਗੀਆਂ, ਤਾਂ ਆਪਣੇ ਲੀਵਰ ਦੀ ਇਨਫੈਕਸ਼ਨ ਜਾਂ ਆਪਣੇ ਵਿਟਾਮਿਨਸ ਦੀ ਘਾਟ ਕਰਕੇ ਹੁੰਦਾ ਇਹ ਚੀਜ਼ ਨੂੰ। ਤੇ ਦੇਖੋ, ਇਹ ਚੀਜ਼ ਹੋ ਗਈ ਤੁਹਾਡੀਆਂ ਛਾਈਆਂ ਵਗੈਰਾ ਖਤਮ ਕਰਨ ਵਾਸਤੇ। ਇੱਕ ਜਿਹੜੇ ਨਾ ਮੇਰੇ ਭੈਣਾਂ ਦੇ ਇੱਥੋਂ ਬੁੱਲ੍ਹ ਨਾ ਕਾਲੇ ਹੋ ਜਾਂਦੇ ਆ, ਉਹਦੇ ਵਾਸਤੇ ਤੁਸੀਂ ਕੀ ਕਰਨਾ ਹੈਗਾ, ਉਹਦੇ ਵਾਸਤੇ ਤੁਸੀਂ ਸ਼ਾਮ ਨੂੰ ਸੌਣ ਵੇਲੇ ਨਾ ਦੇਸੀ ਘਿਓ ਗਰਮ ਕਰ ਲਓ। ਦੇਸੀ ਘਿਓ ਗਰਮ ਕਰਕੇ ਨਾ ਹਰ ਰੋਜ਼ ਤੁਸੀਂ ਨਾ ਇਸ ਤਰੀਕੇ ਨਾਲ ਆਪਣੇ ਨਾ ਬੁੱਲ੍ਹਾਂ ਤੇ ਲਗਾਓ, ਤਾਂ ਦੇਖੋ ਕੁਝ ਦਿਨਾਂ ਦੇ ਵਿੱਚ ਤੁਹਾਡੇ ਬੁੱਲ੍ਹ ਨੇ ਜਿਹੜੇ ਬਲੈਕ ਹੋਣੇ ਨਾ, ਉਹ ਲਾਲ ਹੋਣ ਲੱਗ ਜਾਣਗੇ। ਤੇ ਅਗਲੀ ਚੀਜ਼ ਜਿਹੜੀ ਕਿ ਆਪਣੇ ਇੱਥੋਂ ਨਾ ਕਾਲਾ ਹੋ ਜਾਂਦਾ ਜ਼ਿਆਦਾ, ਤਾਂ ਤੁਸੀਂ ਉਹ ਮੈਂ ਪਹਿਲਾਂ ਵੀ ਬਹੁਤ ਵਾਰੀ ਦੱਸਿਆ ਕਿ ਖੀਰਾ ਕੱਟੋ, ਖੀਰਾ ਕੱਟ ਕੇ ਚਾਹੇ ਤਾਂ ਉਹਦਾ ਰਸ ਕੱਢ ਕੇ ਤੁਸੀਂ ਆਪਣੀ ਇਦਾਂ ਲਗਾ ਲਓ ਹਨਾ ਇੱਥੇ, ਜਾਂ ਫਿਰ ਤੁਸੀਂ ਇਕੱਲੇ ਖੀਰੇ ਨੂੰ ਹੀ ਰੱਖ ਲਓ, ਤਾਂ ਤੁਹਾਡੀ ਇਹ ਜਿਹੜੀ ਬਲੈਕ ਹੈਗੀ, ਆਪਣੀ ਰਿੰਕਲਸ ਆਪਾਂ ਕਹਿ ਦਿੰਦੇ ਆ ਵੀ ਹਨਾ ਹੋ ਗਿਆ, ਇਹਦਾ ਕੁਝ ਵੀ ਹੋ ਗਿਆ ਤੁਹਾਡੇ ਚਿਹਰੇ ਤੇ ਹਨਾ, ਜਾਂ ਆਪਣੇ ਇਹ ਆਪਣੀਆਂ ਅੱਖਾਂ ਦੇ ਨੀਚੇ ਨਾ ਡਾਰਕ ਸਰਕਲ ਹੋ ਜਾਂਦੇ ਹੈਗੇ, ਇਹ ਨਾ ਹਰ ਇੱਕ ਨੂੰ ਹੁੰਦੇ, ਇਹ ਹੁੰਦੇ ਜ਼ਿਆਦਾਤਰ ਟੈਨਸ਼ਨ ਦੀ ਮਾਰ ਜਾਂ ਫਿਰ ਵੀਕਨੈਸ ਦੀ ਕਰਕੇ। ਤਾਂ ਤੁਸੀਂ ਆਪਣੀ ਥੋੜਾ ਜਿਹਾ ਨਾ ਟੈਨਸ਼ਨਾਂ ਨੂੰ ਛੱਡੋ, ਕਿਉਂਕਿ ਕੰਮ ਕਰਦੇ ਰਹੋ, ਵਾਹਿਗੁਰੂ ਜੀ ਆਪਣੇ ਆਪ ਹੀ ਸਾਰੀਆਂ ਟੈਨਸ਼ਨਾਂ ਖਤਮ ਕਰ ਦਿੰਦੇ ਨੇ। ਤਾਂ ਦੇਖੋ, ਇਹ ਚੀਜ਼ ਤੁਹਾਨੂੰ ਹਨਾ ਕਿੱਦਾਂ ਲੱਗੀ ਤਾਂ ਮੈਨੂੰ ਜ਼ਰੂਰ ਦੱਸਣਾ। ਹੁਣ ਮੈਂ ਤੁਹਾਨੂੰ ਇਹਨੂੰ ਸਾਫ਼ ਕਰਕੇ ਦਿਖਾਉਣੀ ਆ ਤੇ 10-15 ਮਿੰਟ ਜਦੋਂ ਤੱਕ ਇਹ ਸੁੱਕ ਜੇ ਨਾ, ਉਦੋਂ ਤੱਕ ਆਪਾਂ ਇਹਨੂੰ ਰੱਖਾਂਗੇ। ਤੇ ਹਾਂਜੀ, ਹੁਣ ਆਪਾਂ ਨੂੰ ਟਾਈਮ ਹੋ ਗਿਆ ਤੇ ਹੁਣ ਆਪਾਂ ਇਹਨੂੰ ਸਾਫ਼ ਕਰ ਦਿੰਦੇ ਹਾਂ। ਦੇਖੋ, ਮੈਂ ਤੁਹਾਨੂੰ ਬਹੁਤ ਵਾਰੀ ਕਿਹਾ ਹੈ ਨਾ ਵੀ ਤੁਸੀਂ ਨਾ ਜਦੋਂ ਵੀ ਆਪਣਾ ਚਿਹਰਾ ਸਾਫ਼ ਕਰਨਾ ਤਾਂ ਉਹਨੂੰ ਰਗੜਨਾ ਨਹੀਂ ਹੈਗਾ, ਬਿਲਕੁਲ ਇਦਾਂ ਹਲਕੇ ਹੱਥ ਦੇ ਨਾਲ ਆਪਣੇ ਇਹਨੂੰ ਮੈਂ ਗਿੱਲਾ ਕਰ ਲਿਆ, ਗਿੱਲਾ ਕਰਕੇ ਆਪਾਂ ਇਹਨੂੰ ਸਾਫ਼ ਕਰਾਂਗੇ। ਦੇਖੋ, ਮੈਂ ਚਿਹਰੇ ਤੇ ਕਦੇ ਵੀ ਆਪਣਾ ਮੇਕਅਪ ਵਗੈਰਾ ਲਗਾ ਕੇ ਹਨਾ ਵੀ ਇਹ ਨਹੀਂ ਹੈਗਾ ਵੀ ਮੈਂ ਕੋਈ ਜਿਹੜੀ ਫੇਸ ਦੀ ਵੀਡੀਓ ਬਣਾਉਣੀ ਆ ਵੀ ਮੈਂ ਉਹ ਮੇਕਅਪ ਵਗੈਰਾ ਲਗਾ ਕੇ ਬਣਾਉਣੀ ਆ, ਕਿਉਂਕਿ ਮੇਕਅਪ ਨਾਲ ਤੁਹਾਨੂੰ ਨਾ ਇਦਾਂ ਲੱਗੂਗਾ ਵੀ ਬੜਾ ਸੋਹਣਾ, ਹੁਣ ਮੈਂ ਲਿਪਸਟਿਕ ਲਗਾ ਕੇ ਬਹਿ ਜਾ ਇੱਥੇ ਹਨਾ, ਫਿਰ ਦੇਖਣ ਨੂੰ ਨਾ ਇੱਕ ਲੁੱਕ ਜੀ ਸੋਹਣੀ ਲੱਗਣ ਲੱਗ ਜਾਂਦੀ ਆ। ਮੈਨੂੰ ਬਸ ਮੇਰਾ ਕੰਮ ਦੇਸੀ ਜਿਹਾ ਹੀ ਆ, ਪਰ ਮੇਰੇ ਜਿਹੜੇ ਤਰੀਕੇ ਹੁੰਦੇ ਨੇ ਨਾ ਜੋ ਮੈਂ ਤੁਹਾਨੂੰ ਦੱਸਦੀ ਆ, ਉਹ ਅੰਗਰੇਜ਼ੀ ਨਾਲੋਂ ਵੀ ਜ਼ਿਆਦਾ ਵਧੀਆ ਹੁੰਦੇ ਨੇ। ਤਾਂ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ। ਤੇ ਇਹ ਦੇਖੋ, ਹੁਣ ਮੈਂ ਤੁਹਾਨੂੰ ਦਿਖਾਉਣੀ ਆ ਵੀ ਮੇਰਾ ਚਿਹਰੇ ਦਾ ਇਸ ਤਰੀਕੇ ਨਾਲ ਹਨਾ ਜਿਹੜਾ ਮੈਂ ਪੈਕ ਦੱਸਿਆ ਪਰਸੋਂ, ਉਹ ਵੀ ਤੁਸੀਂ ਲਗਾਇਓ ਆਪਣਾ ਮਲੱਠੀ ਵਾਲਾ, ਤੇ ਇਹ ਵੀ ਤੁਸੀਂ ਕਰਿਓ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਤੇ ਤੁਹਾਡੇ ਚਿਹਰਾ ਵੀ ਇਸੇ ਤਰੀਕੇ ਨਾਲ ਸਾਫ਼ ਹੋ ਜਾਊਗਾ। ਕਦੇ ਵੀ ਤੁਹਾਨੂੰ ਚਿਹਰੇ ਦੀ Pigmentation ਨਹੀਂ ਹੋਗੀ ਜਦੋਂ ਵੀ ਇਹ ਦੋਹੇ ਚੀਜ਼ਾਂ ਅਪਲਾਈ ਕਰਨੀਆਂ ਨੇ। ਸਵੇਰੇ ਆਪਾਂ ਨੇ ਕਰਨਾ ਹੈ ਜੈਫਲ, ਸ਼ਾਮ ਨੂੰ ਆਪਾਂ ਨੇ ਕਰਨਾ ਹੈ ਆਲੂ। ਤੇ ਜਦੋਂ ਤੁਸੀਂ ਨੇ ਸੌਣਾ ਹੈ, ਅਗਰ ਤੁਸੀਂ ਚਿਹਰੇ ਤੇ ਚਾਹੁੰਦੇ ਹੋ ਵੀ ਚਮਕ ਰਹੇ, ਜਿੱਦਾਂ ਕਿ ਹਨਾ ਆਪਾਂ ਕਹਿੰਦੇ ਵੀ ਦੇਖੋ ਉਹਦੇ ਬੜਾ ਚਿਹਰਾ ਚਮਕਦਾ ਹਨਾ, ਤੇ ਚਮਕ ਰਹੇ ਤਾਂ ਸ਼ਾਮ ਨੂੰ ਨਾਰੀਅਲ ਦਾ ਤੇਲ ਰੱਖੋ। ਤੁਹਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ, ਨਾਰੀਅਲ ਦਾ ਤੇਲ ਰੱਖੋ ਬਸ ਸ਼ਾਮ ਨੂੰ ਸੌਣ ਵੇਲੇ ਹਨਾ, ਬਸ ਆਪਣੇ ਇਦਾਂ ਲਗਾ ਲਿਆ ਕਰੋ ਤੇ ਦੇਖਿਓ ਤੁਹਾਡਾ ਚਿਹਰਾ ਕਿੰਨਾ ਸਾਫ਼ ਹੋਵੇਗਾ। ਤੇ ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।